ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਵੇ ਵਾਲੀ ਸਾਈਡ ਤੋਂ ਜਿਹੜੇ ਆਪਣੇ ਭੈਣ ਭਰਾ ਸੱਜਣ ਦੋਸਤੋ ਨਾਲ ਜੁੜੇ ਆ, ਕੋਈ ਖਰੀਦਦਾਰ ਵੀਰ ਉਧਰੋਂ ਆਉਂਦਾ ਤੇ ਬਿਲਕੁਲ ਸਤਲੁਜ ਦਰਿਆ ਟੱਪਦਿਆਂ ਸਾਰ ਦੋਸਤੋ ਹਰੀਕੇ ਪੱਤਨ ਸ਼ਹਿਰ ਆਉਂਦਾ। ਹਰੀਕੇ ਪੱਤਨ ਤੋਂ ਤਕਰੀਬਨ ਕੋਈ 10-12 ਕਿਲੋਮੀਟਰ ਦੀ ਦੂਰੀ ਆ। ਵੱਡੇ ਸਭਰਾ ਪਿੰਡ ਤੋਂ ਦੋਸਤੋ ਪੱਟੀ ਦੀ ਗੱਲ ਕਰੀਏ ਤਕਰੀਬਨ ਕੋਈ 13-14 ਕਿਲੋਮੀਟਰ ਦੀ ਦੂਰੀ ਆ। ਸੋ ਆਓ ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰੋ। ਬੁਰਜ ਡੇਅਰੀ ਫਾਰਮ ਤੇ ਦੋਸਤੋ ਅੱਜ ਆਪਣੀ ਵਿਜ਼ਿਟ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਤਕਰੀਬਨ 7 ਕੁ ਦਿਖਾਉਣੇ ਆ। ਸਾਹਮਣੇ ਤੁਸੀਂ ਦੇਖ ਰਹੇ ਜੇ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਹੋਣਗੀਆਂ, ਠੀਕ ਹੈ ਜੀ, ਸਾਹੀਵਾਲ ਦੇ ਵਿੱਚ, ਜਰਸੀ ਕ੍ਰੋਸ ਅੰਗ ਦੇ ਵਿੱਚ, ਹਰੇਕ ਕੈਟਾਗਰੀ ਦੇ ਵਿੱਚ ਹਰੇਕ ਬਰੀਡ ਨਸਲ ਦਾ ਜਿਹੜਾ ਤੁਹਾਨੂੰ ਐਨੀਮਲ ਆ, ਪਸ਼ੂ ਆ, ਇਸ ਫਾਰਮ ਤੋਂ, ਇਸ ਕਿੱਲੇ ਤੋਂ ਮਿਲ ਜਾਂਦਾ ਹੈ। ਸੋ ਰੂਟੀਨ ਦੇ ਵਿੱਚ ਵੀਰ ਸਾਹਿਬ ਹੋਣੀ ਕੰਮ ਕਰਦੇ ਆ। ਡੇਲੀ ਰੂਟੀਨ ਦੇ ਵਿੱਚ ਕੋਈ ਨਵੇਂ 5-7 ਨਗ ਜਿਹੜੇ ਅਵੇਲੇਬਲ ਹੁੰਦੇ ਆ ਇਸ ਕਿੱਲੇ ਦੇ ਉੱਪਰ। ਸੋ ਐਨੀ ਟਾਈਮ ਤੁਸੀਂ ਵਿਜ਼ਿਟ ਕਰੋ, ਕੋਈ 5-7 ਨਗ ਜਿਹੜੇ ਤੁਹਾਨੂੰ ਇੱਥੇ ਮਿਲਣਗੇ ਮਿਲਣਗੇ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ ਡਾਕਟਰ ਸਾਹਿਬ ਹੋਣਾਂ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ, ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਡਾਕਟਰ ਸਾਹਿਬ ਹੋਰ ਕਿਵੇਂ ਸਿਹਤਾਂ, ਰਾਜੀ ਬਾਜੀ?
ਹਾਂਜੀ ਹਾਂਜੀ, ਬੜੀ ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ, ਵਧੀਆ ਚੱਲੀ ਜਾਂਦਾ ਜੀ ਕਾਰੋਬਾਰ ਤੁਹਾਡੇ ਪੈਰਾਂ ਪਿੱਛੇ ਜੀ।
ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਭਾਗ ਲਾਈ ਰੱਖੇ।
ਹਾਂਜੀ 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 ਹਾਂਜੀ।
ਡਾਕਟਰ ਸਾਹਿਬ ਅੱਜ ਵਹਿੜਾਂ ਦੀ ਗਿਣਤੀ ਦੀ ਗੱਲ ਕਰੀਏ ਟੋਟਲ ਆਪਣੇ ਕੋਲ 7 ਦਿਖਾਈ ਦੇ ਰਹੀਆਂ
ਗਿਣਤੀ ਦੇ ਸੰਧੂ ਸਾਹਿਬ ਜੇ ਗਿਣਤੀ ਕਰੀਏ ਤੇ ਆਪਣਾ ਅੰਦਰ ਵੀ ਇਹ ਵਕਤ 10 ਆ ਤੇ ਆਪਾਂ ਸੱਤਾਂ ਦੀ ਵੀਡੀਓ ਪਾਉਣੀ ਆ ਜਿੰਨੀ ਪੈ ਸਕਦੀ ਹੈ।
ਵੀ। ਬੱਲਾ ਮੰਡੀ ਫਿਰ ਅਜੇ ਖਤਮ ਨਹੀਂ ਹੋਈ।
ਇੱਥੇ ਹੀ ਆਪਾਂ ਗੁਜਰਾਤ ਬਣਾਇਆ ਪਿਆ ਜੀ।
ਹਾਂ ਬਿਲਕੁਲ ਬਿਲਕੁਲ,
ਬਾਕੀ ਸੰਧੂ ਸਾਹਿਬ ਜਿਹੜੀ ਆਪਾਂ ਪਿਛਲੇ ਏਰੀ ਵੀਡੀਓ ਪਾਈ, ਉਹ ਇੱਕੋ ਹੀ ਵੀਰ ਸਾਰੀਆਂ ਲੈ ਗਿਆ ਸੀ।
ਹਾਂ ਬਿਲਕੁਲ।
ਹਾਂਜੀ,
ਲਓ ਦੋਸਤੋ, ਵੈਸੇ ਵੀਰ ਡਾਕਟਰ ਦਾ ਜਿਹੜਾ ਮੁੱਢਲਾ ਕੰਮ ਆ, ਸਟਾਰਟਿੰਗ ਜਿਹੜੀ ਆ ਗੁਜਰਾਤ ਮਹਾਰਾਸ਼ਟਰ ਦੇ ਵਿੱਚ ਆਨਲਾਈਨ ਡਿਲੀਵਰੀ ਪਹਿਲਾਂ ਬਥੇਰੀ ਹੁੰਦੀ ਰਹੀ ਹੈ, ਠੀਕ ਹੈ ਜੀ, ਉੱਥੇ ਪੱਕੇ ਡੇਰੇ ਲੱਗੇ ਰਹੇ, ਹੁਣ ਇੱਥੇ ਆ ਕੰਮ ਕਰ।
ਬਾਕੀ ਹੁਣ ਤੇ ਸੰਧੂ ਸਾਹਿਬ ਇੱਥੇ ਗੁਜਰਾਤ ਬਣ ਗਿਆ, ਆਪਣਾ ਘਰੇ ਹੀ ਗੁਜਰਾਤ ਬਣਾਤਾ ਤੁਸੀਂ।
ਹਾਂ ਹਾਂ ਬਿਲਕੁਲ ਬਿਲਕੁਲ। ਚਲੋ ਮਾਲ ਆਪਣਾ ਧੜਾ ਧੜ ਵਿਕਣਾ ਚਾਹੀਦਾ। ਬਾਕੀ ਐਨੀਮਲ ਬੜੇ ਸਾਫ ਸੁਥਰੇ ਲੈ ਕੇ ਆਉਂਦੇ ਹੋ ਤੁਸੀਂ, ਤੇ ਜਿਹੋ ਜਿਹਾ ਭੈਣ ਭਰਾ ਨੂੰ ਪਸੰਦ ਚਾਹੀਦਾ ਮਾਲ ਖਰੀਦਣਾ ਚਾਹੀਦਾ ਉਹ ਅਗਲਾ।
ਨਹੀਂ ਜੀ ਨਹੀਂ, ਇਹ ਗੁਜਰਾਤ ਨਾਲੋਂ ਵੀ ਵਧੀਆ ਸੰਧੂ ਸਾਹਿਬ, ਜਿਉਂਦੇ ਆਪਾਂ ਐਵੇਂ ਕਹੀਏ ਤੁਹਾਡੇ ਨਾਲ ਜੁੜੇ ਹੋਣਾ ਤੇ ਬਹੁਤ ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ ਘਰ ਦੇ ਵਿੱਚ ਹੀ ਗੁਜਰਾਤ ਬਣਿਆ ਪਿਆ।
ਹਾਂ ਹਾਂਜੀ ਹਾਂਜੀ
ਭਾਵੇਂ 10 ਲੈ ਆਈਏ ਤੇ ਏਡੀ ਗੁਰੂ ਰਾਮਦਾਸ ਦੀ ਕਿਰਪਾ ਜੀ ਵਿਕ ਜਾਂਦੀਆਂ।
ਵਿਕ ਜਾਂਦੇ ਬਿਲਕੁਲ, ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਹੈ ਕਿਸਾਨ ਵੀਰੋ।
ਹਾਂਜੀ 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 ਹਾਂਜੀ। ਬਾਕੀ ਸੰਧੂ ਸਾਹਿਬ ਆਪਾਂ ਆਨਲਾਈਨ ਵੀ ਕਿਸੇ ਨੂੰ ਭੇਜੀਏ ਨਾ, ਗਲਤ ਨਹੀਂ ਗਾ ਅਜੇ ਤੱਕ ਭੇਜੀ।
ਐਨੀਮਲ ਤਕਰੀਬਨ 6-7 ਆਪਾਂ ਤੁਹਾਨੂੰ ਦਿਖਾ ਦੇਣੇ ਆ। ਆ ਠੀਕ ਹੈ ਜੀ,
ਬਾਕੀ ਪ੍ਰਮਾਤਮਾ ਨਾ ਕਰੇ ਕਿਸੇ ਨੂੰ ਗਲਤ ਪਏ, ਆਪਾਂ ਬਾਕੀ ਸਹੀ ਸਲਾਮਤੀ ਵੈੜ ਕੋਈ ਚਵਾਈ ਦੀ ਗਲਤ ਨਹੀਂ ਭੇਜੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਸ਼ੁਰੂਆਤ ਕਰ ਲੈਂਦੇ ਆ। ਪਹਿਲੇ ਨੰਬਰ ਤੇ ਇੱਕ ਵਹਿੜ ਤੁਹਾਨੂੰ ਆਪਾਂ ਦਿਖਾਉਣੇ ਆ, ਤੇ ਡਾਕਟਰ ਸਾਹਿਬ ਕਰੀਏ ਇਹਦਾ ਪੂਰਾ ਵੇਰਵਾ ਜੀ।
ਸੰਧੂ ਸਾਹਿਬ ਜਿੰਨੀਆਂ ਵੈੜਾਂ ਸੂਈਆਂ ਨਾ ਆਪਣੀਆਂ ਸਾਰੀਆਂ ਦੇ ਮਗਰ ਵੱਛੀਆਂ ਜੀ, ਚਾਰੇ ਦੀਆਂ ਚਾਰੇ ਸੂਈਆਂ ਤੇ ਚਾਰੇ ਦੇ ਮਗਰ ਵੱਛੀਆਂ, ਪਲੱਸ ਪੁਆਇੰਟ ਹੈ ਜੀ।
ਹਾਂਜੀ ਠੀਕ ਹੈ ਜੀ। ਆ ਤਿੰਨ ਗੱਬਣ।
ਤਿੰਨ ਗੱਬਣਾ ਜੀ।
ਚਲੋ ਜੀ ਡਾਕਟਰ ਸਾਹਿਬ ਸੂਆ ਕਿੰਨਵਾਂ ਹੋ ਗਈ ਇਹ?
ਹਾਂਜੀ, ਇਹ ਸੰਧੂ ਸਾਹਿਬ ਦੂਜੇ ਸੂਏ ਜੇ ਤੇ ਪਹਿਲੇ ਨੇ ਇਹਨੇ 18 ਤੋਂ 20 ਲੀਟਰ ਦੁੱਧ ਭਰਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਕੱਦ ਮੀਡੀਅਮ ਹੈ, ਪਹਿਲਾਂ ਕਹਿ ਦਈਏ ਆਪਾਂ ਨਾ ਵੀਡੀਓ ਦੇ ਵਿੱਚ ਹੀ ਆਪਾਂ ਹਮੇਸ਼ਾ ਹੀ ਜ਼ਿਕਰ ਕਰ ਦਈਦਾ ਹੈ।
ਹਾਂ ਬਿਲਕੁਲ, ਹਾਂ
ਤੇ ਇਹ ਵਕਤ ਪਰਸੋਂ ਦੀ ਸੂਈ ਆ ਤੇ 12 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਠੀਕ ਆ, ਹੈ ਦੂਜਾ ਸੈਕਿੰਡ ਲੈਕਟੇਸ਼ਨ।
ਹਾਂਜੀ, ਦੂਜਾ ਗਰੰਟੀ ਆ ਤੇ ਬਾਕੀ ਪਹਿਲੇ ਨੇ ਇਹਨੇ 18-20 ਲੀਟਰ ਦੁੱਧ ਕੱਢਿਆ ਜੀ। ਉਨੀ ਥੱਲਿਓਂ ਉਨੀ ਉੱਤੋਂ।
ਠੀਕ ਆ ਜੀ, ਬਿਲਕੁਲ ਜੀ।
ਹਾਂਜੀ,
ਲਓ ਦੋਸਤੋ, ਅਡਰ ਉਡਰ ਦੀ ਕੁਆਲਿਟੀ ਕਰੋ ਚੈੱਕ, ਇਸ ਹਵਾਨੇ ਚੱਡੇ ਦੇ ਵਿੱਚ ਆ, ਨਿੱਗਰ ਚੱਡਾ।
ਆਹ ਵੇਖ ਲਓ ਜੀ, ਆਪਾਂ ਪਚਾਰੀ ਪਹਿਲੋਂ ਲਾ ਕੇ ਵਿਖਾ ਦਿੰਦੇ ਕਈ ਵੀਰ ਭੈਣ ਭਰਾ।
ਅੱਜ ਦੂਜਾ ਤੀਜਾ ਦਿਨ ਹੀ ਆ ਸੂਈ ਨੂੰ, ਤੀਜਾ ਦਿਨ ਅੱਜ।
ਨਹੀਂ ਜੀ, ਪਰਸੋਂ ਸੂਈ ਜੇ, ਅਜੇ ਬੋਲਾ ਜੀ 12 ਲੀਟਰ ਸੰਧੂ ਸਾਹਿਬ ਜਿਹੜਾ ਹੈਗਾ ਏ।
ਬੋਲਾ 12 ਕਿ 13? ਲਓ ਜੀ, 12 ਲੀਟਰ ਬੋਲਾ ਆਇਆ ਸਟਾਰਟਿੰਗ, ਠੀਕ ਆ ਜੀ। ਸੋ ਪਲੂਣ ਨੇ ਪਹਿਲੇ ਸੂਬੇ ਕੋਈ 18 ਲੀਟਰ ਦੁੱਧ ਚਵਾਇਆ ਤੇ ਉਹ ਵੀ ਓਨਰ ਦੇ ਦੱਸਣ ਦੇ ਮੁਤਾਬਕ ਆ, ਹੁਣ 12 ਲੀਟਰ ਬੋਲੇ ਤੋਂ ਸਟਾਰਟਿੰਗ ਹੋਈ ਆ।
ਬਾਕੀ ਸੰਧੂ ਸਾਹਿਬ ਥਣ ਲੇਵੇ ਦੀ ਵੇਖ ਲਓ ਜੀ, ਬਹੁਤ ਵਧੀਆ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਆ, ਹਾਈਟ ਮੀਡੀਅਮ ਦੇ ਵਿੱਚ, ਥੱਲੇ ਲੇਵੇ ਦੀ ਸਾਫ ਸੁਥਰੀ ਆ।
ਤੇ ਬਾਕੀ ਵੱਛੀ ਬਹੁਤ ਚੰਗੀ ਮਗਰ,
ਮਗਰ ਵੱਛੀ ਆ। ਲਓ ਜੀ, ਮਗਰ ਵੱਛੀ ਆ। ਵੈਸੇ ਚਾਰ ਵਹਿੜਾਂ ਸੂਈਆਂ ਸਵਾਈਆਂ, ਚੌ ਮਗਰੀ ਵੱਛੀਆਂ ਹੋਣਗੀਆਂ, ਠੀਕ ਆ। ਆਹ ਦੇਖੋ
ਥਣ ਲੇਵੇ ਦੀ ਬਹੁਤ ਖਬਰਦਾਰ ਸੰਧੂ ਸਾਹਿਬ।
ਡਾਕਟਰ ਸਾਹਿਬ, ਮੁੱਲ ਕੀ ਕਰਤਾ ਇਹਦਾ?
ਮੁੱਲ ਸੰਧੂ ਸਾਹਿਬ ਇਹੋ ਜਿਹੀ ਵੱਛੀ ਦਾ ਜਿੰਨਾ ਮਰਜ਼ੀ ਮੰਗ ਲਈਏ, 65,000 ਵੀ ਤਾਂ ਵੀ ਵਿਕ ਜਾਂਦੀ, 70 ਮੰਗ ਲਈਏ ਤਾਂ ਵੀ 60,000 ਦੀ ਦੇ ਦਾਂਗੇ, ਬਿਲਕੁਲ ਜਾਇਜ਼ ਮੁੱਲ ਹੈ ਜੀ।
ਹਾਂ, 60 ਦੀ।
ਹਾਂਜੀ, ਠੰਡੀ ਸੀਲਸ ਲੱਗੇ ਇਧਰ ਲਓ।
ਲਓ ਵੀ,
ਥਣ ਵੀ ਬੜਾ ਸੋਹਣਾ ਲੱਗਾ, ਚਵਾਈ ਵੀ ਸੋਹਣੀ ਲੱਗੀ ਆ ਜੀ।
ਲਓ ਵੀ 60,000 ਦੀ ਦੋਸਤੋ ਵੱਛੀ ਤੁਹਾਨੂੰ ਮਿਲ ਜੂਗੀ। ਸਾਈਕਲ ਇਧਰਲੇ ਬੰਨੇ ਆ ਜਾਈਏ, ਆਪਣੇ ਕੋਲ ਇੱਕ ਹੋਰ ਵੱਛੀ ਜਿਹੜੀ ਆਹ ਕਿੰਨਵਾਂ ਸੂਆ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਣੀ ਜੇ ਤੇ ਪਿਛਲੇ ਸੂਏ ਦਾ 22-23 ਲੀਟਰ ਦਾ ਰਿਕਾਰਡ ਰਿਹਾ ਜੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਗੱਭਣ ਆ ਤੇ ਦਿਨ ਇਹਨੇ 2 ਜਾਂ 3 ਦਿਨ ਲਏ ਨੇ ਜੀ।
ਠੀਕ ਆ।
ਹਾਂਜੀ,
ਲਓ ਵੀ 3 ਕੁ ਦਿਨ ਹਜੇ ਕੱਢ ਜਾਊਗੀ, ਠੀਕ ਆ। ਥੱਲਿਓਂ ਆਪਾਂ ਤੁਹਾਨੂੰ ਦਿਖਾਉਣੇ ਆ। ਸੋ ਲਾਇਆ ਲੋਇਆ ਕਰਮ ਵਾਲੀ ਨੇ ਚੰਗਾ, ਥੱਲਿਓਂ ਕਾਫੀ ਬਣੀ ਆ, ਠੀਕ ਆ ਜੀ, ਠੀਕ ਆ,
ਬਾਕੀ ਲਈ ਆਪਾਂ ਫਾਰਮ ਚੋਂ ਜੇ, ਕੜੀ ਵੀ ਇਹਨੂੰ ਲੱਗੀ ਆ। ਫਾਰਮ ਵਾਲਾ ਆਪਾਂ ਨੂੰ 25 ਲੀਟਰ ਕਿਹਾ, ਕਿਉਂਕਿ ਆਪਾਂ ਕਿਸੇ ਨੂੰ ਫਿਰ ਆਨਲਾਈਨ ਵੀ ਗਾਂ ਭੇਜਣੀ ਹੁੰਦੀ, ਆਪਾਂ ਗਲਤ ਕੰਮ ਨਹੀਂ ਕਰਨਾ।
ਬਿਲਕੁਲ। ਹਾਈਟ ਇਹਦੀ ਡਾਕਟਰ ਮੀਡੀਅਮ ਹੈ ਨਾ?
ਹਾਂਜੀ, ਮੀਡੀਅਮ ਤੋਂ ਪਲੱਸ ਆ ਸੰਧੂ ਸਾਹਿਬ।
ਹਾਂ, ਲਓ ਜੀ, ਮੀਡੀਅਮ ਹਾਈਟ।
ਬਾਕੀ ਬੇਲ ਵੇਖੋ ਜੀ, ਬੇਲ ਕਿੱਡੀ ਲੰਮੀ, ਥਣ ਕਿੱਡਾ ਸੋਹਣਾ ਲੱਗਾ। ਜਿਸ ਤਰ੍ਹਾਂ ਆਪਾਂ ਜਿਹੜੀ ਮੀਡੀਅਮ ਉਹ ਮੀਡੀਅਮ ਕਹਿਤੀ ਆ। ਬਾਕੀ ਥਣ ਲੇਵੇ ਦੀ ਬਹੁਤ ਖਬਰਦਾਰ ਹੈ ਸੰਧੂ ਸਾਹਿਬ। ਬਾਕੀ ਫੇਸ ਕੁਆਲਿਟੀ ਦੀ ਵੇਖੋ, ਕੰਨ ਕਿੱਡੇ ਵਧੀਆ ਜੀ।
ਹਾਂ, ਲਓ ਜੀ, ਠੀਕ ਆ। ਸੋ ਥਣ ਦੋਸਤੋ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ।
ਬਾਕੀ ਜਿੱਦਣ ਬਣ ਗਈ ਨਾ ਸੰਧੂ ਸਾਹਿਬ, ਲੇਵਾ ਲੈ ਕੇ ਨਹੀਂ ਜੇ ਤੁਰਿਆ ਜਾਣਾ।
ਹਾਂ, ਬਿਲਕੁਲ ਬਿਲਕੁਲ।
ਬਰੀਡ ਬਹੁਤ ਚੰਗੀ ਆ।
ਹਾਂ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ, ਭਾਰੀ ਆ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਸੋ ਜਿੱਡਾ ਕਾ ਵਜਨ ਵਜੂਦ ਆ, ਜਿੱਡਾ ਕਾ ਕੱਦ ਕਾਠ ਆ, ਉਹ ਹਿਸਾਬ ਨਾਲ ਵਜਨ ਵਜੂਦ ਪੂਰਾ ਕਰਮ ਵਾਲੀ ਨੂੰ, ਠੀਕ ਆ ਜੀ। ਸੋ ਥੱਲੇ ਲੇਵੇ ਦੀ ਪੂਰੀ ਖਬਰਦਾਰ।
ਬਾਕੀ ਕੰਨ ਵੇਖ ਲਓ ਜੀ, ਬੋਦੀ ਵਾਲੀ ਵੱਛੀ ਆ।
ਹਾਂ, ਆਹ ਦੇਖੋ ਜੀ, ਠੀਕ ਆ ਜੀ। ਸੋ ਬਾਕੀ ਸਫਾਈਆਂ ਸਫਾਈਆਂ ਕਰੋ ਚੈੱਕ। ਸੋ ਬਰੀਕੀ ਬਰੂਕੀ ਦੇ ਵਿੱਚ ਆ ਪੂਰਾ।
ਬਰੀਕੀਆਂ ਬਹੁਤ ਜ਼ਿਆਦੀਆਂ ਸੰਧੂ ਸਾਹਿਬ, ਫਾਰਮ ਚੋਂ ਲਈ ਆਪਾਂ ਵੱਛੀ।
ਆ ਡਾਕਟਰ ਸਾਹਿਬ, ਕੀ ਮੁੱਲ ਵਾਲੀ?
ਮੁੱਲ ਸੰਧੂ ਸਾਹਿਬ 90 ਕਰ ਲਈਏ ਤਾਂ ਵੀ ਵਿਕਦੀ ਜੇ, 85 ਕਰ ਲਈਏ ਤਾਂ ਵੀ ਵਿਕਦੀ ਜੇ, 80,000 ਦੀ ਅੱਜ ਦੇ ਦਾਂਗੇ, ਬਿਲਕੁਲ ਜਾਇਜ਼ ਮੁੱਲ ਜੇ ਅੱਜ ਦਾ।
ਹਾਂਜੀ ਹਾਂਜੀ, 80 ਦੀ। ਠੀਕ ਹੈ ਜੀ।
ਹਾਂਜੀ
ਮੁੱਲ ਵੀ ਜੈਨੂਅਨ ਜੈਨੂਅਨ ਜੇ ਪਾ ਦਈਏ ਵੀ ਕੋਈ ਭੈਣ ਭਰਾ ਮਤਲਬ ਗੋਣੀ ਗਾਵੇ।
ਸੰਧੂ ਸਾਹਿਬ, ਜੇ ਆਪਾਂ ਮੁੱਲ ਜਾਇਜ਼ ਪਾਉਣੇ ਆ ਨਾ ਤਾਂ ਹੀ ਉਹ ਮਾਲ ਵਿਕਦਾ ਵਾ, ਤੇ ਜੇ ਆਪਾਂ ਨਜਾਇਜ਼ ਮੁੱਲ ਪਾਈਏ ਤੇ ਮਾਲ ਨਹੀਂ ਵਿਕਣਾ।
ਆ ਨਾ, ਹਜੇ ਠੰਡ ਸ਼ੁਰੂ ਹੋਈ ਆ, ਪਹਿਲਾਂ ਨਾ ਕੰਬਣੀ ਛੇੜੀਏ।
ਨਹੀਂ ਸੰਧੂ ਸਾਹਿਬ, ਥਣ ਲੇਵੇ ਦੀ ਚੈੱਕ ਕਰ ਲਓ ਜੀ ਕਿੱਡੀ ਵਧੀਆ।
ਲਓ ਵੀ, ਬੜੀ ਖਬਰਦਾਰ ਆ, ਠੀਕ ਆ ਜੀ, ਹੈ ਸਾਫ ਸੁਥਰੀ ਆ, 80,000 ਦੀ।
ਬਾਕੀ ਦੁੱਧ ਨੂੰ ਵੀ ਸੰਧੂ ਸਾਹਿਬ ਬਹੁਤ ਚੰਗੀ ਨਿਕਲਣੀ ਜੇ।
ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਇਹਨੇ ਵੀਡੀਓ ਕਾਲ ਦੇ ਵਿੱਚ ਕਿਲੋ ਚੋਣੀ, 2 ਕਿਲੋ ਚੋਣੀ, ਉਹ ਆਪਾਂ ਚਵਾ ਦਾਂਗੇ।
ਲਓ ਵੀ,
ਪਿੱਛੇ ਦੀ ਭੂਰ ਦੀ ਆਪਣੀ ਗਰੰਟੀ ਹੈ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਤਸੱਲੀ ਆ ਜੋ ਬਣਦੀ ਹੈ, ਠੀਕ ਹੈ ਜੀ, ਉਹ ਪਹਿਲਾਂ ਮੇਰਾ ਵੀਰ ਕਰ ਲਿਓ, ਠੀਕ ਹੈ ਜੀ, ਆਨਲਾਈਨ ਕਰ ਲਿਓ, ਇੱਥੇ ਆਣ ਕੇ ਕਰ ਲਿਓ। 80,000 ਦੀ। ਇੱਧਰ ਤੀਜੇ ਨੰਬਰ ਤੇ ਆ ਗਈ ਆਪਣੇ ਕੋਲ ਬੈੜ।
ਇਹ ਸੰਧੂ ਸਾਹਿਬ ਅੱਜ ਹੀ ਸੂਈ ਸਵੇਰੇ, ਤੇ ਸਵੇਰੇ 5 ਵਜੇ ਸੂਈ ਜੇ।
ਅੱਛਾ ਜੀ, ਅੱਛਾ ਜੀ,
ਜੇਰ ਜੂਰ ਆਪਣਾ ਕੈਮਰੇ ਲੱਗੇ, ਹਰ ਵਾਰੀ ਵੀਰ ਭੈਣ ਭਰਾ ਨੂੰ ਕਹੀਦਾ, ਰਿਕੁਐਸਟ ਹੁੰਦੀ ਵੀ ਚੈੱਕ ਕਰ ਲਓ ਆਪਣੇ।
ਠੀਕ। ਅੱਜ ਮਾਰਨਿੰਗ ਇੱਥੇ?
ਮਾਰਨਿੰਗ ਸੂਈ ਆ ਤੇ ਕੋਈ 5 ਲੀਟਰ ਬੋਲਾ ਆਪਾਂ ਚਵਾਈ ਕੀਤੀ ਇਹਦੀ, ਤੇ ਵੱਛੀ ਨੂੰ ਜਨਮ ਦਿੱਤਾ, ਵੇਖ ਲਓ ਜੀ, ਵੱਛੀ ਸਾਹੀਵਾਲ ਦੀ ਜਮਾਂ।
ਅੱਛਾ ਅੱਛਾ, ਮਗਰ ਵੱਛੀ ਆ। ਲਓ ਵੀ ਆਈਆਂ ਦੋਸਤੋ ਅੱਜ 4 ਵਹਿੜਾਂ ਸੂਈਆਂ, ਚੌਂ ਮਗਰ ਹੀ ਵੱਛੀਆਂ, ਠੀਕ ਆ ਜੀ। ਤੇ ਵੈਸੇ
ਇਹ ਸੰਧੂ ਸਾਹਿਬ ਸਾਰਾ ਮਾਲ ਹੀ ਕੱਲ ਲਿਆ ਸੀ ਤੇ ਮਾਲ ਅੱਜ ਹੀ ਆਇਆ ਜੇ।
ਹਾਂ ਹਾਂ, ਇਹ ਵੀ ਦੂਜੇ ਨਹੀਂ ਹੈ ਨਾ?
ਹਾਂਜੀ, ਇਹ ਦੂਜਣੀ ਹੈ ਪੱਕੀ,
ਲਓ ਵੀ ਦੂਜੇ ਸੂਏ ਅੱਜ ਮਾਰਨਿੰਗ ਸੂਈ ਆ, ਜੇਰ ਪ੍ਰੋਪਰ ਡਾਨਾ, ਠੀਕ ਆ।
ਕੜੀ ਲੱਗੀ, ਕੜੀ ਵੀ ਲੱਗੀ ਜੇ, ਸਾਰਾ ਕੋਈ ਰਿਕਾਰਡ ਪਿਆ ਜੇ।
ਹਾਂ,
ਉਹਨਾਂ ਦਾ ਚੰਗੀ ਸੇਵਾ ਹੀ ਸੰਧੂ ਸਾਹਿਬ 27 28 ਲੀਟਰ ਦੁੱਧ ਚੋਇਆ ਜੀ ਉਹਨਾਂ।
ਬਾਕੀ ਡਾਕਟਰ ਸਾਹਿਬ ਥਣ ਥੁਣ ਬੜਾ ਲਹਿਦਾ ਲੱਗਾ ਇਹਨੂੰ।
ਮੈਂ ਨਾ ਇੰਨੀ ਗੁਰੂ ਰਾਤ ਸਵੇਰ ਤੱਕ ਸੰਧੂ ਸਾਹਿਬ ਜਾਰੀ ਬੰਨੀ ਏ, ਇਹ ਚੀਪੇ ਸੂਬੀ ਜੇ ਤੁਹਾਨੂੰ ਖਾ ਦਿੰਦੇ ਆ, ਬਿਲਕੁਲ ਉਹ ਗੂੰਦ ਹੀ ਆਉਂਦੀ ਜੇ।
ਹਾਂ ਠੀਕ ਆ। ਆਹ ਦੇਖੋ ਜੀ, ਠੀਕ ਆ। ਸੋ ਥਣ ਵੇਖੋ ਦੋਸਤੋ, ਦੋਹਰਾ ਥਣ ਆਪਾਂ ਕਹਿ ਸਕਦੇ ਆ ਇਹਨੂੰ, ਅਸਲ ਦੇ ਵਿੱਚ ਆਪਾਂ ਮੁੱਠੀ ਥਣ ਕਹਿ ਸਕਦੇ।
ਆ ਵਿਖਾਏ ਇਹ ਨਾ ਅਸਲ ਚ ਸੰਧੂ ਸਾਹਿਬ 2-3 ਦਿਨ ਦੇ ਰਹਿੰਦੇ ਸੀ, ਚੀਪੇ ਦੀ ਸੂਈ ਆ।
ਆਹ ਦੇਖੋ, ਸੋ ਸੀਲ ਸਾਊ, ਠੰਡਾ ਧੀਰਾ ਪਾਣਾ ਕਰੋ ਚੈੱਕ, ਬੌਲਾ ਬਿਲਕੁਲ ਪੀਲੇ ਰੰਗ ਵਿੱਚ ਆ ਦੇਖੋ।
ਆ ਚੀਪ ਇਸ ਚੀਪ, ਅਰੇ ਸੰਧੂ ਸਾਹਿਬ ਬਾਨੀ ਬਹੁਤ ਜ਼ਿਆਦੀ ਜੇ।
ਇਹ ਥੋੜਾ ਪਹਿਲਾਂ ਸੂਪੀ 2-4 ਦਿਨ।
ਹਾਂ, ਉਹ ਕਈ ਨਾ ਸਫਰ ਸੁਫਰ ਚ ਪਸ਼ੂ ਆਉਂਦੇ ਨਾਲ ਸੂ ਪੈਂਦੇ ਆ।
ਹਾਂਜੀ ਹਾਂਜੀ,
ਆ ਬਿਲਕੁਲ।
ਬਾਕੀ ਪਿੰਡੇ 'ਚ ਵੀ ਬਹੁਤ ਜ਼ਿਆਦੀ ਖਬਰਦਾਰ ਆ, ਚਵਾਈ ਚਵਾਈ ਦੀ ਬੜੀ ਵਧੀਆ ਵੇਖ ਲਓ ਚੀਪਾ
ਲਓ ਵੀ ਭਰਾਵੋ, ਠੀਕ ਆ। ਇਹ ਬੌਲਾ ਅੱਜ ਹੀ ਮਾਰਨਿੰਗ ਸੂਈ ਆ, ਦੂਜਾ ਸੂਆ।
ਅੱਲਾ ਵੀ ਬੜੀ ਫੁਲਕਾਰੀ ਪਈ।
ਲੰਮਾ ਤੋਰ ਕੇ ਡਾਕਟਰ, ਲੰਮਾ ਤੋਰ ਦਿਓ।
ਲਓ ਜੀ ਸੰਧੂ ਸਾਹਿਬ, ਕੀ ਥਾਨ ਥੁਨ ਦੀ ਖਬਰਦਾਰ ਜੇ। ਇਹ ਵੀ ਸੰਧੂ ਸਾਹਿਬ ਫਾਰਮ ਚ ਲਈ ਵੱਡੀ ਵੈੜ ਜੇ, ਕੋਈ ਵੀ ਵੀਰ ਭੈਣ ਭਰਾ ਕਹੂਗਾ ਛੋਟੀ, ਆਪਾਂ ਇੱਕੋ ਹੀ ਆਊਗੀ ਗੱਡੀ ਦੇ ਵਿੱਚ।
ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ। ਵੇਖੋ ਨੀ ਸੂ ਸਵਾ ਦੇ ਵਿੱਚ ਐਨੀਮਲ ਆਏ ਨੇ, ਠੀਕ ਆ ਜੀ, ਸਾਰੇ ਕੋਈ ਦੋ ਦੋ ਚੌਂ ਚੌਂ ਦਿਨਾਂ ਦੇ ਵਿੱਚ ਵਿੱਚ ਸੂਏ ਸਵਾਏ ਆ।
ਆ ਸੰਧੂ ਸਾਹਿਬ ਮਾੜਾ ਜਿਹਾ ਨਾ ਆਪਾਂ ਫੁਲਕਾਰੀ ਲਾ ਕੇ ਚੈੱਕ ਕਰਾਉਣੀ ਵੀਰ ਭੈਣ ਭਰਾਵਾਂ ਨੂੰ, ਕਈ ਦੀ ਧੁੜਕੂ ਨਾ ਰਹਿ ਜੇ।
ਦਿਖਾ ਦਈਏ ਜੀ,
ਬਾਕੀ ਪ੍ਰਿੰਟ ਵੇਖੋ, ਪ੍ਰਿੰਟ ਚੈੱਕ ਕਰਾਓ ਸੰਧੂ ਸਾਹਿਬ ਇਹਦਾ।
ਐਨ ਤੋਰਿਆ ਜੀ। ਆ ਲਓ, ਆ ਬਿਲਕੁਲ ਬਿਲਕੁਲ। ਆ ਫੁਲਕਾਰੀ ਦੇ ਉੱਤੇ ਚਲੋ ਸ਼ੌਂਕ ਨਾਲ ਪਾਈ ਜਾਂਦੀ ਆ, ਕੋਈ ਲਿੱਸੇ ਪਸ਼ੂ ਤੇ ਨਹੀਂ ਪਾਈ ਜਾਂਦੀ।
ਇਹ ਸ਼ੌਂਕੀ ਮਾਲ ਤੇ ਹੀ ਪਾਈ ਜਾਂਦੀ ਸੰਧੂ ਸਾਹਿਬ।
ਹਾਂ, ਉਹਨੇ ਕੀ ਆਪਣੇ ਭੈਣ ਭਰਾ ਸੋਚਦੇ ਨੇ ਵੀ ਕਦੇ ਬੜਾ ਲਿੱਸਾ ਨਾ ਹੋਵੇ ਤੇ ਤਾਂ ਕਰਕੇ ਪਾਈ ਫੁਲਕਾਰੀ।
ਹੋ ਇੱਕ ਨੇ ਸੰਧੂ ਸਾਹਿਬ ਕਮੈਂਟ ਕੀਤਾ ਸੀ ਹੱਡ ਢੱਕਣ ਲਈ, ਇਹਨਾਂ ਨੂੰ ਪਤਾ ਵੀ ਇਹਨਾਂ ਦੇ ਹੱਡ ਨਹੀਂ ਸੰਧੂ ਸਾਹਿਬ, ਇਹ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ।
ਹਾਂ, ਹੱਡ ਢੱਕਣ ਲਈ ਫੁਲਕਾਰੀ। ਬਿਲਕੁਲ ਜੀ, ਬਿਲਕੁਲ। ਇਹ ਕਰਮਾ।
ਇਹ ਆਪਾਂ ਸ਼ੌਂਕੀ ਤੌਰ ਤੇ ਵਹਿੜਾਂ ਦੇ ਉੱਤੇ ਫੁਲਕਾਰੀਆਂ ਪਾਈਆਂ ਜਾਂਦੀਆਂ ਵਾ।
ਲਓ ਦੋਸਤੋ, ਇਹ ਵੀ ਰੋਜੀ ਰੋਟੀ ਆ, ਕਿੱਤਾ ਹੈ, ਠੀਕ ਆ ਜੀ, ਕਾਰੋਬਾਰ ਆ, ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਠੀਕ ਆ ਜੀ।
ਤੇ ਆਪਾਂ ਗੁਜਰਾਤ 'ਚ ਵੀ ਰਹਿੰਦੇ ਹਾਂ ਨਾ, ਉੱਥੇ ਵੀ ਸੰਧੂ ਸਾਹਿਬ ਐ ਹਾਰ ਸ਼ਿੰਗਾਰ ਕਰਕੇ ਹੀ ਆਪਾਂ ਐ ਵਧੀਆ ਕਰਕੇ ਰੱਖੀ ਦੀਆਂ ਵਹਿੜਾਂ।
ਬਿਲਕੁਲ ਜੀ ਬਿਲਕੁਲ। ਸੋ ਬਹੁਤ ਖੂਬਸੂਰਤ ਚੰਗੀ ਰੰਗ ਪ੍ਰਿੰਟ ਦੇ ਵਿੱਚ ਫੈਸ਼ਨ ਫੂਸ਼ਨ ਬਹੁਤ ਆ। ਸੋ ਡੱਬੀ ਬੈੜ, ਠੀਕ ਆ ਜੀ। ਓਏ ਬੋਲਾ ਡਾਕਟਰ ਸਾਹਿਬ ਮਾਰਨਿੰਗ ਇੱਕ ਹੀ ਚਵਾਈ ਹੋਈ ਆ।
ਸੰਧੂ ਸਾਹਿਬ ਪਿਛਲੇ ਸੂਏ ਦਾ ਬਹੁਤ ਵਧੀਆ ਰਿਕਾਰਡ ਰਿਹਾ, 27 28 ਲੀਟਰ ਦਾ ਰਿਹਾ ਵਾ, ਤੇ ਬਾਕੀ ਮਾਰਨਿੰਗ 5 ਲੀਟਰ ਬੋਲਾ ਚੋਇਆ, ਸਹੀ ਚੋਇਆ, ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦਈਏ ਐਡੇ ਲੇਵੇ ਦਾ।
ਅੱਛਾ ਜੀ, ਠੀਕ ਆ ਜੀ, ਠੀਕ ਆ। ਤੇ ਡਾਕਟਰ ਕੀ ਕਰਦੇ ਜੇ ਮੁੱਲ ਇਹਦਾ?
ਸੰਧੂ ਸਾਹਿਬ ਐਡੀ ਵੱਛੀ ਨਾ ਭਾਵੇਂ 95 ਲੱਖ ਦੀ ਵੇਚ ਦਈਏ, ਆਪਾਂ ਤੁਹਾਡੇ ਚੈਨਲ ਨਾਲ ਜੁੜੇ 90 ਦੀ ਦੇ ਦਾਂਗੇ।
90 ਦੀ?
ਹਾਂਜੀ,
ਨਹੀਂ ਫਿਰ ਅਸਲ 'ਚ ਜੁੜੇ ਨਹੀਂਗੇ, ਹੋਰ ਵੀ ਕਰੀਏ ਮਾਨਤਾਨ।
ਫਿਰ 88 ਦੀ ਦੇ ਦਾਂਗੇ ਸੰਧੂ ਸਾਹਿਬ, 85 ਦੀ ਦੇ ਦਾਂਗੇ ਜੇ ਤੁਸੀਂ ਇਹ ਗੱਲ ਆਂਦੇ ਨਾ, ਕਿਸੇ ਨਹੀਂ ਜੇ ਐਡੀ ਗਾਂ ਦੇਣੀ 85,000 ਦੀ ਕੋਈ ਦੇ ਦੇ ਕਹਿ ਦੇ ਮੈਨੂੰ।
88। ਹਾਂ, ਲਓ ਵੀ 85,000 ਦੀ, ਠੀਕ ਆ ਜੀ। ਤੇ ਬਾਕੀ ਮੇਰਾ ਵੀਰ
ਸਵੇਰ ਤੱਕ ਲੇਵਾ ਲੈ ਸੰਧੂ ਸਾਹਿਬ ਪੂਰਾ ਲੇਵਾ, ਚੀਪੇ ਦੀ ਸੂਈ ਆ, ਸਵੇਰ ਨੂੰ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ ਇੱਥੋਂ।
ਆਹ ਦੇਖੋ,
85 ਬਿਲਕੁਲ ਸੰਧੂ ਸਾਹਿਬ ਚ ਛੋੜ ਨਹੀਂ ਕਰਨੀ ਆਪਾਂ ਤਾਂ ਵੀ ਕਹਿਤੀ ਇਹ ਗੱਲ। ਇਹ ਚ ਕੋਈ 100 ਆਪਾਂ ਕੋਈ 1000 2000 ਵਾਲਾ ਗਿਲਾ ਰੱਖਿਆ ਜੇ।
ਠੀਕ ਆ ਜੀ, ਠੀਕ ਆ। ਲਓ ਵੀ ਬੜੀ ਪਿਆਰੀ ਵੈੜ ਆ, ਠੀਕ ਆ ਜੀ, 85,000 85,000 ਦੀ।
ਹਾਂਜੀ, ਥਾਣ ਵੀ ਵੇਖ ਲਓ ਸੰਧੂ ਸਾਹਿਬ, ਆਹ ਥਾਣ ਵੇਖੋ, ਬਾਕੀ ਅਗਲੇ ਬੰਨੇ ਵੀ ਥਾਣ ਚੈੱਕ ਕਰਾਓ।
ਬਾਕੀ ਆਹ ਵੇਖੋ ਥਣ, ਤੁਹਾਨੂੰ ਇੱਕ ਵਾਰੀ ਲਾ ਕੇ ਦਿਖਾਈਏ, ਆ ਵੇਖੋ।
ਠੰਡੀ ਫਿਰ ਵੇਖੋ, ਅਰੇ ਚੀਪੇ ਸੂਈ ਸੰਧੂ ਸਾਹਿਬ।
ਹਾਂ ਹਾਂ, ਲਓ ਵੀ ਅੱਗੇ ਨੈਕਸਟ ਇਧਰ ਡਾਕਟਰ ਆ ਜਾਈਏ ਕਿ ਬਲੈਕ ਰੰਗ ਵਿੱਚ।
ਲਓ ਜੀ, ਇਹ ਸੰਧੂ ਸਾਹਿਬ ਇਹ ਆਪਾਂ ਘਰ 'ਚ ਬੈਠ ਲਈ ਆ ਇੱਥੋਂ ਲਾਗੋਂ ਹੀ, ਤੇ ਇਹ 18-19 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਸਹੀ ਚੋਇਆ ਜੀ, ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦਈਏ।
ਆ ਆ 18 18 19 ਲੀਟਰ ਹੁਣ ਦੂਜਾ ਸੂਆ ਸੂਈ ਹੈ ਜੀ।
ਹਾਂਜੀ, ਤੇ ਇਹਦੇ ਗਿਣਤੀ ਦੇ ਜਿਹੜੇ ਨਾ ਨਹੀਂ ਗੱਬਣ ਸੰਧੂ ਸਾਹਿਬ, ਗਿਣਤੀ ਦੇ 7 ਦਿਨ ਬਾਕੀ ਜੇ ਤਰੀਕ ਵਾਰ ਦੇ ਹਿਸਾਬ ਨਾਲ।
ਇਹ ਗੱਭਣ ਹੈ। ਹਾਂ, 7 ਦਿਨ।
ਬਾਕੀ ਚੀਪਾ ਚੂਪਾ ਵਧੀਆ ਹੈ, ਗਰੰਟੀ ਆਪਣੀ।
ਠੀਕ ਆ ਜੀ। ਲਓ ਵੀ ਇੱਕ ਹਫਤਾ ਦੋਸਤੋ ਹਜੇ ਕੱਢਦੀ ਆ ਵੱਛੀ। ਇੱਕ ਵਾਰੀ ਤੁਹਾਨੂੰ ਰੋਬ ਰਾਬ ਪੂਰਾ ਵਿਖਾਉਣੇ ਆ, ਵੇਖੋ, ਕਰੋ ਮੁਲਾਕਾਤ ਇਹਦੇ ਨਾਲ। ਇੱਧਰ ਵੇਖੋ।
ਸੰਧੂ ਸਾਹਿਬ ਜਿਹੜਾ ਅੱਜ ਆਪਾਂ ਮੁੱਲ ਪਾਉਣਾ ਨਾ, ਇਹ ਮੁੱਲ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ, ਕਿਸੇ ਨਹੀਂ ਜੇ ਦੇਣੀ ਇਹੋ ਜਿਹੀ ਬੜਾ ਵੱਡੀਆਂ ਵਹਿੜਾਂ ਬਰੀਡ ਵਾਲੀਆਂ ਮੱਛੀਆਂ ਜੇ।
ਹਾਂ, ਬਾਕੀ ਝੋਲਾ ਝਾਲਾ ਚੰਗਾ, ਥੱਲੇ ਖੁੱਲੂਗੀ ਕਾਫੀ ਅਜੇ।
ਸੰਧੂ ਸਾਹਿਬ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ ਪਿਛਲੇ ਸੂਏ ਦੀ, ਯਾਰ ਇਹ ਵੇਖੀ ਉਹਨਾਂ ਤੋਂ ਵੀਡੀਓ ਪਈ ਪਿਛਲੇ ਸੂਏ ਦੀ, ਇੰਨਾ ਲੇਵਾ ਬਣਾਉਂਗੀ ਸਵੇਰੇ।
ਹਾਂ ਦੇਖੋ ਜੀ, ਠੀਕ ਆ।
ਅਰੇ ਮਤਲਬ ਗੂੰਦਾ ਆਉਂਦੀ ਜੇ, ਬਿਲਕੁਲ ਗੂੰਦਾ, ਫੇਸ ਕੁਆਲਿਟੀ ਚੈੱਕ ਕਰਾਓ।
ਲਓ ਵੀ ਆ ਵਿਖਾਈਏ ਫੇਸ, ਆਹ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਆਹ ਬੂਥੀ ਬਾਥੀ ਕਰੋ ਚੈੱਕ, ਬਾਕੀ ਰੰਗ ਰੁੰਗ ਸ਼ਾਈਨਿੰਗ ਸ਼ੂਨਿੰਗ ਕਰੋ ਚੈੱਕ, ਚਮਕ ਦਮਕ ਪੂਰੀ ਉੱਪਰੋਂ, ਠੀਕ ਆ। ਹਵਾਨੇ ਚੱਡੇ ਤਾਂ ਕੋਈ ਵੀ ਐਨੀਮਲ ਕੋਈ ਵਿੱਚੋਂ ਕੋਈ 19 ਕੀ ਹੋਈ ਤਾਂ ਆਪਾਂ ਦੱਸ ਦਿਆਂਗੇ।
ਸੰਧੂ ਸਾਹਿਬ ਆਪਾਂ ਥਾਂ ਲੇਵੇ ਦੀ ਗਲਤ ਲਈ ਦੀ ਨਹੀਂ ਵੈੜ।
ਫਿਲਹਾਲ ਥਣ ਤੁਹਾਨੂੰ ਬਹੁਤ ਵਧੀਆ
ਇਹ 4 ਨੰਬਰ ਤੇ ਵੈੜ ਜੇ ਕਰਾਉਣੀ ਆਪਣੀ ਮਾੜੀ ਗੂੰਦ ਹੀ ਆਉਂਦੀ ਹੈ,
ਆ। ਤਿੱਪਣਾ ਤਪਾਉਣਾ ਹਰਪ੍ਰੀਤ। ਲਓ ਵੀ ਹੋ ਸਕੇ ਤਾਂ ਨਾਲ ਦੀ ਨਾਲ ਦੋਸਤੋ ਆਪਾਂ ਤੁਹਾਨੂੰ ਜਿੰਨੀ ਵੀ ਤਸੱਲੀ।
ਕਿਉਂਕਿ ਸੰਧੂ ਸਾਹਿਬ ਕਿਸੇ ਨੇ ਆਨਲਾਈਨ ਗਾਂ ਮੰਗਾਉਣੀ ਹੁੰਦੀ ਆਪਾਂ ਪਹਿਲਾਂ ਚੀਪਾ ਵਿਖਾਉਂਦੇ ਜੀ।
ਆਹ ਦੇਖੋ ਜੀ, ਸੋ ਬੋਲਾ ਭੰਨਿਆ, ਬਾਕੀ ਦਿਨ ਹਜੇ ਕੱਢਦੀ ਆ 5-7, ਠੀਕ ਆ ਜੀ।
ਪਿੱਛੇ ਦੀ ਤੇ ਭੂਰ ਦੀ ਸੰਧੂ ਸਾਹਿਬ ਆਪਣੀ ਗਰੰਟੀ ਹੈ।
ਲਓ ਜੀ, ਤੇ ਡਾਕਟਰ ਕੀ ਮੁੱਲ?
ਮੁੱਲ ਸੰਧੂ ਸਾਹਿਬ ਬਿਲਕੁਲ ਜਾਇਜ਼ 75,000 ਦੀ, 70,000 ਦੀ ਬਿਲਕੁਲ ਜਾਇਜ਼ ਦੇ ਦਾਂਗੇ।
ਆ 70 ਦੀ ਵੀ ਜਾਇਜ਼ ਤੋਂ ਜਾਇਜ਼ ਗੱਲ ਕਰੀਏ ਆਪਾਂ, 70 70 ਨਹੀਂ, ਐਂਡ ਤੇ ਬ੍ਰੇਕ ਲਾਈਏ ਜੇ।
ਹਾਂਜੀ ਸੰਧੂ ਸਾਹਿਬ ਨਹੀਂ ਬਿਲਕੁਲ ਜਾਇਜ਼ ਹੀ ਜੇ 70,000 ਦੀ ਹੈ। ਆ ਬਾਕੀ ਫੇਸ ਕੁਆਲਿਟੀ ਹੋ ਸਕਦਾ ਛਿੱਗੀ ਹੋਵੇ।
ਨਹੀਂ ਨਹੀਂ, ਫੇਸ ਕੁਆਲਿਟੀ ਤਾਂ ਵੇਖ ਲਈ ਆ, ਇਹ ਤਾਂ ਵੇਖ ਲਈ, ਇਹ ਵਿਖਾਤੀ ਆਪਾਂ ਤਸੱਲੀ ਨਾਲ। ਕਿਵੇਂ ਆ?
ਨਹੀਂ ਜੀ ਇਹ ਜਵਾਨ ਹੀ ਆ। ਹਾਂਜੀ ਹਾਂਜੀ।
ਠੀਕ ਆ ਜੀ, ਫਿਰ ਕਰੀਏ ਵਾਹਿਗੁਰੂ ਵਿੱਚੋਂ ਥੋੜੀ ਛੋਟ ਕਰ ਦਈਏ।
ਨਹੀਂ ਸੰਧੂ ਸਾਹਿਬ 2000 ਰੁਪਇਆ ਛੱਡ ਦਾਂਗੇ 68,000 ਦੀ।
ਚਲੋ
ਇਹ ਵੀ ਸੰਧੂ ਸਾਹਿਬ ਅੱਜ ਤੁਸੀਂ ਜਿੱਦ ਕੀਤੀ ਜੇ, ਇਹ ਨਾ ਕੋਈ ਆਖੇ ਰਿਜਕ 'ਚ ਬੈਠੇ ਸਿਖਾਇਆ ਵਾ, ਇਹ ਬਿਲਕੁਲ ਅੱਜ ਤੱਕ ਨਾ ਨਹੀਂ ਕੀਤਾ ਹੈ।
ਉਹਨੇ ਨਹੀਂ ਮੈਂ ਜੇ ਬਿਲਕੁਲ ਜੀ ਬਿਲਕੁਲ। ਲਓ ਦੱਸੋ, ਨਹੀਂ ਨਹੀਂ, ਜਿੰਨਾ ਵੀ ਹੋਊਗਾ ਜਾਇਜ਼ ਕਰਕੇ ਮਾਲ ਦਿੱਤਾ ਜਾਊਗਾ। ਸਾਰੇ ਭੈਣ ਭਰਾ ਨੇ ਆਪਣੇ, ਉਹ ਵੀ ਆਪਣੇ ਘਰੇ ਜਾਣੀ ਆ।
ਹਾਂਜੀ ਇਹ ਸੰਧੂ ਸਾਹਿਬ 4 ਨੰਬਰ ਤੇ ਹੀ ਵੈੜ, ਤੇ ਇਹ ਸਾਹੀਵਾਲ ਜੇ, ਇਹ ਆਪਾਂ ਹੁਣ ਵੀ ਹੁਣ ਚੋਕ ਲਿਆਂਦੀ ਜੇ, ਤੇ ਅੱਜ ਹੀ ਆਈ ਹੈ ਸੰਧੂ ਸਾਹਿਬ, ਅਜੇ ਹੁਣੇ ਲੱਥੀ ਆ, ਠੰਡੀ ਜੇ ਬਿਲਕੁਲ ਠੰਡੀ ਸੀਲਸ ਲੱਗ ਜੇ, ਕੋਈ ਇਹ ਨਹੀਂ ਭਾਵੇਂ ਦੂਰ ਚੋਣਾ ਪਾ ਲਿਓ
ਬਿਲਕੁਲ ਬਿਲਕੁਲ। ਹਾਂਜੀ, ਅੱਛਾ ਜੀ, ਇਹ ਅੱਜ ਹੀ ਆਈ ਹੈ ਹੁਣੇ। ਠੀਕ ਆ। ਲਓ ਜੀ, ਲਓ ਦੋਸਤੋ ਮਗਰ ਵੀ ਵੱਛੀ ਆ, ਸਾਹੀਵਾਲ ਨਸਲ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ।
ਜੂੜ ਹੀ ਮੜਾ।
ਆਪ ਜਿਹੜੀ ਤੁਸੀਂ ਵੇਖੋਗੇ ਸਾਹੀਵਾਲ ਅੰਗ ਦੇ ਵਿੱਚ ਵੈੜ ਆ।
ਫਿਰ ਸੰਧੂ ਸਾਹਿਬ ਠੰਡੀ ਇੰਨੀ ਜੇ, ਇਹਦਾ ਬੋਲਾ ਆਪਾਂ ਚੋ ਕੇ ਲਿਆਂਦਾ ਹੁਣ 3 ਵਜੇ ਦੂਜੇ ਗਰੰਟੀ ਨਾਲ, ਤੇ 12 ਲੀਟਰ ਬੋਲਾ ਜੇ।
ਹਾਂ ਆ ਹੈ ਦੂਜੇ ਵੀ। ਲਓ ਵੀ,
ਸਵੇਰੇ ਵੀ ਆਪਾਂ ਚੋਈ ਆ, ਸ਼ਾਮੀ ਵੀ ਚੋਈ, ਕਿਉਂਕਿ ਦੋ ਟਾਈਮ ਸਾਹੀਵਾਲ ਦਾ ਇਹ ਹੁੰਦਾ, ਕਈ ਵੀਰ ਭੈਣ ਭਰਾ ਦੇ ਗਰਮੀ ਆ, ਬਿਲਕੁਲ ਠੰਡੀ ਸੀਲਸ ਲੱਗ ਜੇ।
ਹਾਂ, ਇਹ ਡਾਕਟਰਾਂ ਚ ਕਿੰਨਵਾਂ ਦਿਨ ਇਹਨੂੰ ਫਿਰ? ਪਰਸੋਂ, ਕੱਲ ਦੂਜਾ ਦਿਨ ਅੱਜ।
ਇਹ ਸੰਧੂ ਸਾਹਿਬ ਨਹੀਂ ਕੱਲ ਸੂਈ ਆ ਜੀ। ਹਾਂਜੀ
ਲਓ ਵੀ 2-3 ਚੁਆਈਆਂ ਜਿਹੜੀਆਂ ਹੋ ਚੁੱਕੀਆਂ ਨੇ, ਠੀਕ ਆ ਜੀ।
ਕੱਲ ਮਤਲਬ ਰਾਤ ਦੀ ਸੂਈ ਆ 4 ਵਜੇ ਦੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ
ਲਓ ਦੋਸਤੋ, ਇਹ ਕੱਲ ਰਾਤ ਹੀ ਸੂਈ ਆ।
ਇੱਕ ਚਵਾਈ ਉਹਨਾਂ ਕੀਤੀ, ਦੋ ਚਵਾਈਆਂ ਆਪਾਂ ਤੀਜੀ ਚਵਾਈ ਹੋ ਗਈ ਆ।
ਚਲੋ ਜੀ, ਠੀਕ ਆ।
ਭਾਰੇ ਵੀ ਜੁੜੇ ਤੰਦਾ।
ਕੋਈ ਨਹੀਂ, ਲਾ ਲਓ ਬੱਚਾ, ਲਾ ਲਓ ਇੱਕ ਵਾਰੀ। ਸੋ ਨਾਲ ਦੀ ਨਾਲ ਦੋਸਤੋ, ਸਾਹੀਵਾਲ ਜਦੋਂ ਆਪਾਂ ਗੱਲ ਕਰਦੇ ਆ, ਚਾਹੇ ਕ੍ਰੋਸ ਆ ਚਾਹੇ ਕੋਈ ਪਿਓਰ ਵੈੜ ਹੁੰਦੀ ਆ, ਉਦੋਂ ਕਈ ਵਾਰ ਵੀਰਾਂ ਦੇ ਮਨ 'ਚ ਡਾਊਟ ਹੋ ਜਾਂਦਾ ਵੀ ਖਰੇ ਗਰਮ ਨਾ ਹੋਵੇ, ਠੀਕ ਆ ਜੀ। ਠੀਕ ਆ ਜੀ। ਹੁਣ ਸਿਆਲ ਆ ਗਿਆ, ਵੈਸੇ ਗਰਮੀ ਨਹੀਂ ਆਉਂਦੀ ਛੇਤੀ, 6 ਮਹੀਨੇ ਟਪਾ ਕੇ ਆਊਗੀ। ਤੇ ਬਾਕੀ ਵੈੜ ਵੀ ਤੁਹਾਨੂੰ ਆਪਾਂ ਚੈੱਕ ਕਰਾਉਣੇ ਆ ਤਸੱਲੀ ਨਾਲ।
ਇਹ ਵੀ ਸੰਧੂ ਸਾਹਿਬ ਮੈਂ ਬਹੁਤ ਘੱਟ ਲੈਣਾ, ਲੋਕਾਂ ਦੀ ਡਿਮਾਂਡ ਬੜੀ ਆ ਜੀ ਸਾਹੀਵਾਲ ਦੀ। ਹਰ ਕੋਈ ਵੀਰ ਭੈਣ ਭਰਾ ਦਾ ਸਾਹੀਵਾਲ ਲਿਆ ਕੇ ਦੋ।
ਠੀਕ ਆ ਬਾਈ।
ਸਾਹੀਵਾਲ ਇੱਕ ਹੁੰਦੀ ਆ, ਮਿਲਦੀ ਬੜੀ ਘੱਟ, ਪਰ ਮੈਂ ਵੇਖ ਕੇ ਲੈਣਾ, ਠੰਡੀ ਸੀਲ ਸਲਾਗ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਵੱਛੀ ਸਾਹੀਵਾਲ ਦੀ ਪਿਓਰ ਜੇ।
ਲਓ ਵੀ, ਮਗਰ ਵੱਛੀ ਵੀ ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ ਜੀ। ਤੇ ਇੱਧਰ ਆਪਾਂ ਤੁਹਾਨੂੰ ਨਾਲ ਦੀ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾਉਣੇ ਆ। ਠੀਕ ਆ ਜੀ। ਬਾਕੀ ਥਣ ਲੇਵਾ ਤੁਹਾਨੂੰ ਇੱਕ ਵਾਰੀ ਲਾਗਿਓਂ ਦਿਖਾ ਦਈਏ, ਠੀਕ ਆ ਜੀ। ਤੇ ਜਿਵੇਂ ਜਿਵੇਂ ਕਰਮਾਂ ਵਾਲੀ ਦੀਆਂ ਚਵਾਈਆਂ ਹੋਈਆਂ ਦੋਸਤੋ, ਉਵੇਂ ਉਵੇਂ ਦੁੱਧ ਤੇ ਚੜਦੀ ਜਾਊਗੀ, ਠੀਕ ਆ। ਤੇ ਬਾਕੀ ਫਿਲਹਾਲ ਆ ਫੜਦਾ ਡਾਕਟਰ, ਫੜ ਲਓ ਬਾਲਟੀ ਮਗਰੋਂ।
ਲਿਆਓ ਫੜਾ ਲਓ।
ਚਲੋ ਲਓ ਜੀ, ਆ ਕਰੋ ਚੈੱਕ, ਠੀਕ ਆ। ਇਹ ਅਗਲੇ ਥਣਾਂ ਦੀ ਚਵਾਈ ਦਿਖਾ ਰਹੇ ਆਪਾਂ ਤੁਹਾਨੂੰ, ਕੋਈ 5 5 7 7 10 10 ਧਾਰਾਂ ਮਾਰ ਕੇ ਤਸੱਲੀ ਕਰਾ ਰਹੇ ਆ, ਠੀਕ ਆ ਜੀ। ਸੋ ਕਿਸੇ ਰਕਮ ਦੀ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਗੀ। ਆ ਮਗਰਲੇ ਥਣ, ਆ ਮਗਰਲੇ ਥਣ ਕਰੋ ਚੈੱਕ।
ਸੰਧੂ ਸਾਹਿਬ ਲੱਤ ਇੱਧਰ ਦੀ ਉੱਧਰ ਨਹੀਂ ਪੁੱਟੂਗੀ, ਇਹ ਆਪਣੀ ਗਰੰਟੀ ਜੇ।
ਠੀਕ ਹੈ ਜੀ, ਠੀਕ ਹੈ ਜੀ।
ਕਿਸੇ ਨੇ ਆਨਲਾਈਨ ਵੀ ਗਾਂ ਮੰਗਾਉਣੀ ਨਾ, ਤਾਂ ਵੀ ਆਪਣੀ ਲੱਤਾਂ ਦੀ ਗਰੰਟੀ ਜੇ।
ਮਾਰਨ ਦੀ ਕਿ ਨਾ ਮਾਰਨ ਦੀ?
ਮਾਰੂ ਵੀ ਨਾ ਸੰਧੂ ਸਾਹਿਬ ਲੱਤ ਮਾਰਨ ਦੀ ਵੀ।
ਅੱਛਾ ਅੱਛਾ, ਠੀਕ। ਲਓ ਦੋਸਤੋ, ਹਾਸੇ ਨਾਲ ਸਾਰਿਆ। ਬਾਕੀ ਆਪਣਾ ਵਿਖਾਉਣ ਦਾ ਮਕਸਦ ਹੀ ਇਹ ਆ ਵੀ ਵੰਗਾ ਰੱਸੀ ਤੇ ਨਾਰਮਲੀ ਚਲੋ ਪਾਉਣਾ ਪੈਂਦਾ ਹੈ।
ਆਪਾਂ ਚੋ ਹੀ ਦਿੰਦੇ ਸੰਧੂ ਸਾਹਿਬ ਵੀਡੀਓ ਦੇ ਵਿੱਚ ਜਿਹੜੀ ਆ ਕੱਢਣਾ ਵਾ, ਚੋਗੇ ਵੈਸੇ ਲਿਆਂਦੀ, ਕਿਸੇ ਨੂੰ ਧੜਕੂ ਨਾ ਰਹੇ।
ਹਾਂਜੀ, ਬਿਲਕੁਲ ਜੀ, ਬਿਲਕੁਲ
ਲਓ ਜੀ ਆਪਾਂ ਚੋ ਹੀ ਦਿੰਦੇ ਆ। ਬਾਕੀ ਚੋਈ ਆਪਾਂ 3 ਵਜੇ ਚੋਈ ਜੇ, ਕਿਉਂਕਿ ਪੂਰੀ ਖਾਲੀ ਵੀ ਨਹੀਂ ਕਰ ਸਕਦੇ ਜੇ।
ਬਿਲਕੁਲ ਜੀ, ਬਿਲਕੁਲ। ਚਲੋ ਡਾਕਟਰ ਸਾਹਿਬ, ਠੀਕ ਹੈ ਜੀ, ਠੀਕ ਆ।
ਵੇਖ ਲਓ ਜੀ, ਇਹ ਨਾ ਕਿਸੇ ਦੇ ਮਨ ਦੇ ਵਿੱਚ ਰਹੇ।
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਵੰਗਾ ਰੱਸੀ ਪਾ ਕੇ ਦੋਸਤੋ ਜਿਹੜੀਆਂ ਲੱਤਾਂ ਤੇ ਖੜੀ ਸੀ, ਉਸੇ ਲੱਤਾਂ ਤੋਂ ਪੈਰ ਨਹੀਂ ਪੱਟਿਆ ਕਰਮਾਂ ਵਾਲੀ ਨੇ, ਠੀਕ ਹੈ।
ਸੰਧੂ ਸਾਹਿਬ ਇਹਦੀ ਆਪਣੀ ਗਰੰਟੀ, ਆਪਾਂ ਚੋ ਕੇ ਦੋ ਟਾਈਮ ਤਾਂ ਲਈ ਆ, ਕਿਉਂਕਿ ਕਿਸੇ ਦੇ ਵੀਰ ਭੈਣ ਭਰਾ ਨੂੰ ਆਨਲਾਈਨ ਗਾਂ ਭੇਜਣੀ ਆ।
ਹਾਂ ਡਾਕਟਰ ਸਾਹਿਬ, ਮੁੱਲ ਦੱਸਿਆ ਜਾਂਦਾ
ਤੇ ਮੁੱਲ ਸੰਧੂ ਸਾਹਿਬ ਜਾਇਜ਼ ਹੀ ਦੇ ਦੇਣੀ 60,000 ਦੀ, ਬਿਲਕੁਲ 60,000 ਦੀ ਦਾਂਗੇ।
60,000 ਦੇ, 60,000 ਦੀ।
ਤੇ ਬਾਕੀ ਸਾਹੀਵਾਲ ਦੀ ਵੱਛੀ ਪਿਓਰ ਜੇ ਧੋਣ ਵਾਲੀ, ਕੋਈ ਮਾਰ ਦੇਣੀ ਦੇਖ ਲਓ।
ਲਓ ਜੀ, ਬਿਲਕੁਲ ਨਾੜੂ ਨਾਲ ਆ ਬੱਚੇ ਦੇ, ਠੀਕ ਹੈ ਜੀ। ਤੇ ਚੰਗੀ ਵੈੜ ਆ, 60,000 ਦੀ ਇਹ ਤੁਹਾਨੂੰ ਮਿਲ ਜੂਗੀ। ਬਾਕੀ ਦੋਸਤੋ ਜਿੱਥੇ ਵੀ, ਹਾਂ
ਬਣਦੀ ਬੜੀ ਹੈ ਸੰਧੂ ਸਾਹਿਬ, ਚੋਈ ਆਪਾਂ ਬੰਨ ਲਓ ਰਿਕਾਰਡ ਤੋੜ ਦੂਗੀ, 12 ਲੀਟਰ ਬੋਲ ਦੀ ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ,
ਹਾਂਜੀ,
ਠੀਕ ਆ। ਅੱਗੇ ਨੈਕਸਟ ਡਾਕਟਰ ਇੱਧਰ ਆ ਜਾਈਏ।
ਇਹ ਸੰਧੂ ਸਾਹਿਬ ਤੀਜਾ ਸੂਆ ਜੇ, ਤੇ ਇਹਦੇ 7-8 ਇਹ ਬਿਲਕੁਲ ਚੀਪਾ ਹੀ ਆਉਂਦਿਆ ਜੀ, 8 ਦਿਨ ਬਾਕੀ ਜੇ।
ਠੀਕ ਹੈ ਜੀ। ਲਓ ਵੀ, ਇਹ ਗੱਬਣ ਵੈੜ ਤੁਹਾਨੂੰ ਦਿਖਾਉਣੇ ਆ। ਇਹਦਾ ਸੂਆ ਤੀਜਾ ਸੂਆ।
ਤੀਜਾ ਸੰਧੂ ਸਾਹਿਬ,
ਲਿਆਓ ਜੀ, ਤੀਜਾ ਸੂਆ, 8-7 ਦਿਨ ਹਜੇ ਬਾਕੀ ਆ, ਠੀਕ ਹੈ ਜੀ।
ਇਹ ਵੀ ਤੀਜੇ, ਉਹਨੂੰ ਤੀਜਾ ਹੀ ਕਵਾਂਗੇ ਸੰਧੂ ਸਾਹਿਬ।
ਤੀਜਾ ਸੂਆ, ਹਫਤੇ 8 ਦਿਨਾਂ ਦੀ ਹਜੇ ਕੱਚੀ ਆ।
ਆਹ ਦੇਖੋ ਜੀ।
ਲਓ ਜੀ ਸੰਧੂ ਸਾਹਿਬ, ਫੁਲਕਾਰੀ ਲਾ ਦੀ।
ਲਓ ਵੀ ਆ ਇੱਕ ਵਾਰ ਤੁਹਾਨੂੰ ਪਿੱਠ ਪੁੜੇ ਤੋਂ ਦਿਖਾ ਦਿੰਦੇ ਆ ਬਿਲਕੁਲ ਉੱਪਰੋਂ, ਬਿਲਕੁਲ ਸਟ੍ਰੇਟ ਫਲੈਟ, ਠੀਕ ਆ ਜੀ। ਸੋ ਰੰਗ ਡੱਬਾ ਤੇ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਬਣਦੀ ਜਾ ਰਹੀ ਹੈ ਕਰਮਾਂ ਵਾਲੀ, ਹਜੇ 6-7 ਦਿਨ ਬਾਕੀ ਹੈ। ਸੋ ਥਰਡ ਲੈਕਟੇਸ਼ਨ ਦੇ ਵਿੱਚ ਇਹ ਅੱਗੇ ਨੈਕਸਟ ਸੂਣ ਜਾ ਰਹੀ ਹੈ।
ਬਾਕੀ ਵੱਡੀ ਵੈੜ ਜੇ, ਦੁੱਧ ਚੰਗਾ ਭਰਿਆ ਸੰਧੂ ਸਾਹਿਬ ਪਿਛਲੇ ਸੂਏ ਨੇ।
ਠੀਕ ਹੈ ਜੀ,
ਬਾਕੀ ਅਗਲੀ ਦੀ ਸੇਵਾ, ਪਿਛਲੇ ਸੂਏ ਨੇ 22-23 ਲੀਟਰ ਦੁੱਧ ਕੱਢਿਆ ਜੇ, ਕਹਿਣ ਨੂੰ ਜਿੰਨਾ ਮਰਜ਼ੀ ਬਣਾ ਲਈਏ।
ਓਕੇ, ਠੀਕ ਹੈ, ਠੀਕ ਹੈ। ਲਓ ਦੋਸਤੋ ਮਗਰਲੇ ਘਰੋਂ ਜਿੱਥੋਂ ਵੀ ਆਉਂਦਾ ਐਨੀਮਲ, ਉਹਨਾਂ ਦੇ ਅਕੋਰਡਿੰਗਲੀ ਜਿਹੜੀ ਗੱਲਬਾਤ ਕਹੀ ਜਾਂਦੀ ਹੈ ਉਸ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ, ਠੀਕ ਆ।
ਹਾਂਜੀ, ਆਪਣਾ ਭਰਿਆ ਭਾਂਡਾ ਸੰਧੂ ਸਾਹਿਬ, ਆਪਾਂ ਥਣ ਵੇਖੇ ਆ, ਥਣ ਵੇਖ ਕੇ ਦੇ ਦੇਣੀ ਆ।
ਹਾਂ ਬਸ ਜੀ ਬਸ।
ਹਾਂਜੀ,
ਆਹ ਦੇਖੋ
ਬਾਕੀ ਵੱਡੀ ਵੈੜ ਜੇ।
ਡਾਕਟਰ, ਕੀ ਡਿਮਾਂਡ ਵੀਰੇ ਕਰਤੀ ਇਹਦੀ ਫਿਰ?
ਸੰਧੂ ਸਾਹਿਬ, ਇਹ ਜੈਸ ਨੂੰ ਆਪਾਂ 75,000 ਦੀ ਦੇ ਦਾਂਗੇ।
75 ਦੀ।
ਹਾਂਜੀ
ਵੀ ਜੇ ਦੇਣੀ ਹੈ ਤਾਂ ਫਿਰ ਆਪਾਂ ਥੋੜੇ ਲੈਸ ਕਰਕੇ ਦਈਏ।
ਸੰਧੂ ਸਾਹਿਬ, 72 ਦੀ ਦੇ ਦਾਂਗੇ ਬਿਲਕੁਲ ਲੈਸ।
72 ਦੀ, ਠੀਕ ਹੈ ਬਈ।
ਹਾਂਜੀ,
ਲਓ ਵੀ 72,000 ਦੀ ਦੋਸਤੋ ਅਵਾਰਡ ਤੁਹਾਨੂੰ ਮਿਲ ਜੂਗੀ। ਬਾਕੀ ਤੁਹਾਨੂੰ ਸਾਰ ਚਾਰ ਚੁਫੇਰੇ ਆਪਾਂ ਦਿਖਾ ਹੀ ਦਿੱਤਾ। ਇੱਕ ਵਾਰੀ ਮੇਰਾ ਵੀਰ ਪੂਰੀ ਤਸੱਲੀ ਦੇ ਨਾਲ ਇੱਕ ਵਾਰੀ ਤੁਸੀਂ ਵੀਡੀਓ ਦੇਖ ਲਿਓ, ਠੀਕ ਆ।
ਪਰਲੇ ਬੰਨੇ ਨੂੰ ਚੈੱਕ ਕਰਾਓ, ਨਾੜਾ ਵਾਲਾ ਲੇਵਾ ਸੰਧੂ ਸਾਹਿਬ ਉਹ ਜਾਣੀ ਕੋਈ ਇਹ ਨਾ ਕੋਈ ਵੀਰ ਭੈਣ ਭਰਾ ਕਹੇ ਵੀ ਇੱਧਰ ਦੇਖੋ ਜੀ ਲੇਵਾ, ਲੇਵੇ ਦੀ ਬਹੁਤ ਖਬਰਦਾਰ ਹੈ ਸੰਧੂ ਸਾਹਿਬ।
ਆਹ ਦਿਖਾ ਦਈਏ ਆਪਾਂ, ਆਹ ਕਰੋ ਚੈੱਕ, ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ। ਇੱਕ ਲਾਸਟ ਵਿੱਚ ਆਪਾਂ ਦਿਖਾਉਣੇ ਆ ਬਲੈਕ ਡਾਇਮੰਡ ਆ, ਲਾਸਟ ਬਲੈਕ ਡਾਇਮੰਡ ਆ ਗਿਆ।
ਇਹ 6 ਨੰਬਰ ਤੇ ਹੀ ਸੰਧੂ ਸਾਹਿਬ, ਠੀਕ ਹੈ। ਇਹ ਸੰਧੂ ਸਾਹਿਬ ਇਸ ਵਕਤ 24 ਲੀਟਰ ਦੁੱਧ ਜੀ, ਕੋਈ ਦੋ ਟਾਈਮ ਚੋਲੇ, ਇੱਕ ਆ ਵੱਛੀ ਜੇ ਮਗਰ ਨਾੜੂ ਨਾਲ ਜਿੰਨਾ ਵੀ।
ਅੱਛਾ ਲਓ ਜੀ, ਇੱਕ ਵਾਰੀ ਬੱਚਾ ਦੇਖੋ, ਆ ਸਾਹੀਵਾਲ ਵਿੱਚ ਬੱਚੀ ਆ ਦੇਖੋ।
ਹਾਂਜੀ, ਸ਼ਾਹੀ ਹਾਲ ਚ।
ਇਹ ਕਿੰਨੇ ਦਿਨਾਂ ਚ ਆ ਡਾਕਟਰ?
ਇਹ ਸੰਧੂ ਸਾਹਿਬ ਪੰਜਵਾਂ ਦਿਨ ਹੋਇਆ ਜੀ ਅੱਜ।
ਲਓ ਜੀ, 5 ਦਿਨਾਂ ਦੀ ਸੂਈ ਆ, ਠੀਕ ਆ। ਤੇ ਸਾਹੀਵਾਲ ਦੀ ਮਗਰ ਵੱਛੀ ਆ ਤੇ 24 ਲੀਟਰ ਹਾਜ਼ਰ।
24 ਲੀਟਰ ਚਵਾ ਕੇ ਦੇਵਾਂਗੇ, ਦੋ ਟਾਈਮ ਕੋਈ ਚੋਲੇ, ਕੋਈ ਤਿੰਨ ਟਾਈਮ ਚੋਲੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਆ।
ਲਓ ਜੀ, ਸੋ ਨਸਲ ਬਰੀਡ ਦੇ ਵਿੱਚ ਜੇਕਰ ਦੋਸਤੋ ਦੇਖੀਏ ਤੇ ਇਹ ਹੈ ਕ੍ਰੋਸ ਅੰਗ ਦੇ ਵਿੱਚ, ਪਰ ਦੁੱਧ ਬਹੁਤ ਖੂਬਸੂਰਤ, ਸਟਾਰਟਿੰਗ ਬਹੁਤ ਚੰਗੀ ਕੀਤੀ ਇਸ ਵੈੜ ਨੇ।
ਬਾਕੀ ਸੰਧੂ ਸਾਹਿਬ ਇਹਦੀ ਫੈਂਟ ਜੇ ਨਾ, ਚਲੋ ਕਈ ਹਾਸੇ ਮਜ਼ਾਕ ਦੇ ਵਿੱਚ ਕਈਆਂ ਵੀਰ ਭੈਣ ਭਰਾਵਾਂ ਗੱਲ ਕਹਿ ਦਿੰਦੇ ਆ, 5-2 ਫੈਂਟ ਆਉਂਦੀ ਜੇ।
ਹਾਂ, 5 ਤੋਂ ਕੋਈ ਗੱਲ ਨਹੀਂ, ਮੰਨਣ ਦੇ ਵਿੱਚ ਹੀ ਆ, ਕੋਈ ਨਾ ਮੰਨਣ ਦੇ ਵਿੱਚ ਤਾਂ ਗੱਲ ਨਹੀਂ ਗੀ।
ਹਾਂਜੀ, ਉਹ ਕਈ ਜਿਹੜੀ ਵੀਰ ਭੈਣ ਭਰਾ ਦੀ ਫੈਂਟ ਦਾ ਵੀ ਦੱਸ ਦਿੰਦੇ, ਕਿਉਂਕਿ ਉਹਨਾਂ ਕੱਢੀ ਸੀ ਤੇ ਤਾਂ ਆਪਾਂ ਨੂੰ ਕਾਪੀ ਵਿਖਾਤੀ ਸੀ।
ਠੀਕ ਹੈ, ਠੀਕ ਹੈ,
ਤੇ ਵੱਛੀ ਵੈੜ ਬਹੁਤ ਜ਼ਿਆਦਾ ਚੰਗੀ ਜੇ।
ਠੀਕ ਹੈ ਜੀ।
ਬਾਕੀ ਥਣ ਲੇਵੇ ਦੀ ਚੈੱਕ ਕਰ ਲਓ ਕਿੱਡੀ ਵਧੀਆ,
ਲਓ ਵੀ 24 ਲੀਟਰ ਦੋਸਤੋ ਇਸ ਵਕਤ ਦੇ ਥੱਲੇ ਹਾਜ਼ਰ ਦੁੱਧ। ਤੇ ਬਾਕੀ ਇੱਕ ਵਾਰ ਤੁਹਾਨੂੰ ਪੂਰੀ ਆਪਾਂ ਇੱਧਰ ਆਹ ਦੇਖੋ,
ਇਹਦੀ ਚਮਕ ਚੈੱਕ ਕਰਾਉਣੀ ਕਰੀ ਵੀਰ ਭੈਣ ਭਰਾਵਾਂ ਨੂੰ, ਇੰਨੀ ਜ਼ਿਆਦਾ ਚਮਕ ਹੈ ਸੰਧੂ ਸਾਹਿਬ, ਗੱਲ ਹੀ ਛੱਡ ਦੋ।
ਠੀਕ ਹੈ ਜੀ।
ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ, ਸੰਧੂ ਸਾਹਿਬ ਆਪਣੇ ਮਨ ਦੇ ਵਿੱਚ ਨਹੀਂ ਕੋਈ ਹੈਗਾ, ਬਿਆਨਾ ਆਪਣੇ ਨਾਲ ਕਰ ਲਏ।
ਡਾਕਟਰ ਇੱਕ ਵਾਰੀ ਘੁਮਾਈ ਹੋ ਰਹੇ ਨੂੰ ਇਹਨੂੰ ਘੁਮਾ ਦਿਆ ਜੀ।
ਲਓ ਜੀ ਸੰਧੂ ਸਾਹਿਬ, ਇਹੋ ਜਿਹੇ ਨਗੀਨੇ ਬਹੁਤ ਘੱਟ ਮਿਲਦੇ ਸੰਧੂ ਸਾਹਿਬ।
ਆਹ ਲਓ ਜੀ, ਪੂਰਾ ਬਰੀਕੀ ਦੇ ਵਿੱਚ ਦੋਸਤੋ ਇਹ ਵੈੜ ਆ, ਥੱਲੇ ਦੇ ਦੀ ਪੂਰੀ ਖਬਰਦਾਰ ਆ। ਸੋ ਚੰਗਾ ਮਿਲਕ ਕਰਵਾ ਰਹੀ ਹੈ ਇਸ ਵਕਤ। ਆਉਣ ਵਾਲਾ ਸਮਾਂ ਦੋਸਤੋ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ ਆ।
ਬਾਕੀ ਕਿਸੇ ਨੇ ਆਨਲਾਈਨ ਮੰਗਾਉਣੀ ਆ, ਕੰਡੇ ਵਾਲਾ 22 ਲੀਟਰ ਦੀ ਗਾਰੰਟੀ ਆਨਲਾਈਨ ਮੰਗਾ ਲੇ।
ਹੂੰ ਹੂੰ ਠੀਕ ਹੈ ਜੀ,
ਤੇ ਦੁੱਧ ਇਹਨੇ ਸੰਧੂ ਸਾਹਿਬ ਚੰਗਾ ਭਰ ਜਾਣਾ, ਇਹ ਸੇਵਾ ਚੰਗੀ ਕੀਤੀ ਜੇ 30 ਲੀਟਰ ਆਰਾਮ ਨਾਲ ਭਰੂਗੀ।
ਬਿਲਕੁਲ ਬਿਲਕੁਲ
ਐਡੀ ਵੈੜ ਨੂੰ 30 ਲੀਟਰ ਨਹੀਂ ਕੋਈ ਜਾਂਦਾ।
ਬਿਲਕੁਲ। ਸੋ ਉੱਪਰੋਂ ਵੀ ਜਿਹੜੀ ਦੋਸਤੋ ਬੜੀ ਚੌੜੀ ਆ, ਠੀਕ ਆ ਜੀ, ਉੱਪਰੋਂ ਵੀ ਪਿੱਠ ਪੁੜੇ ਦੀ ਸਾਈਡ ਤੋਂ ਵੀ ਬੜੀ ਚੌੜੀ ਆ। ਸੋ ਬਾਕੀ ਰੰਗ ਰੁੰਗ ਬਹੁਤ ਸੋਹਣਾ ਕਰਮਾਂ ਵਾਲੀ ਨੂੰ, ਫੈਸ਼ਨ ਫੂਸ਼ਨ ਬਹੁਤ ਜ਼ਿਆਦਾ।
ਬਾਕੀ ਚਵਾਈ ਸੰਧੂ ਸਾਹਿਬ ਬਹੁਤ ਜ਼ਿਆਦਾ ਲੱਗੀ ਆ। ਥਣ ਵੀ ਸੋਹਣਾ ਲੱਗਾ, ਚਵਾਈ ਵੀ ਸੋਹਣੀ ਲੱਗੀ ਆ।
ਵੈੜ ਓਵਰਆਲ ਸਾਰੀ ਬਹੁਤ ਚੰਗੀ ਆ ਡਾਕਟਰ।
ਹਾਂਜੀ ਹਾਂਜੀ ਸੰਧੂ ਸਾਹਿਬ, ਦੁੱਧ ਵੀ ਬਹੁਤ ਜ਼ਿਆਦਾ ਚੰਗਾ ਚੋਣ ਦੀ ਆ ਜੀ।
ਖੂਬਸੂਰਤ ਆ। ਤੇ ਇਹਦਾ ਮੁੱਲ ਕੀ ਕਰਾਂਗੇ ਅੱਜ?
ਮੁੱਲ ਸੰਧੂ ਸਾਹਿਬ 95,000 ਦੀ ਦੇ ਦਾਂਗੇ।
95 ਦੀ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਜੇ, ਇਹ ਮੁੱਲ ਜ਼ਿਆਦਾ ਨਹੀਂ ਅੱਜ ਦੇ ਹਿਸਾਬ ਨਾਲ। ਲੋਕੀ ਮੈਂ ਵੀਡੀਓ ਵੇਖਦਾ ਨਾ 1.30 1.40 ਮੰਗੀ ਜਾਂਦੇ ਆ, ਆਪਾਂ ਉਹ ਮੁੱਲ ਨਹੀਂ ਕਰਨਾ।
ਠੀਕ ਆ, ਠੀਕ ਆ। ਲਓ ਵੀ ਅੱਜ
ਹਾਂਜੀ, ਦੁੱਧ ਦੇ ਹਿਸਾਬ ਨਾਲ ਮੰਗਿਆ ਜੇ ਸੰਧੂ ਸਾਹਿਬ, ਕੋਈ ਚੋਵੇ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਬਿਆਨਾ ਪਾ ਕੇ ਆਪਾਂ ਨੂੰ ਕੋਈ ਕੰਡਾ ਲੈ ਗਿਆ ਜੇ।
ਬਿਲਕੁਲ। ਹਾਂ, ਲਓ ਵੀ 95,000 ਦੋਸਤੋ ਇਹਦੀ ਡਿਮਾਂਡ ਆ, ਲੈਣ ਦੇਣ ਜਿਹੜਾ 95,000 ਆ।
ਲੀਟਰ ਵਾਲੇ ਸੰਧੂ ਸਾਹਿਬ ਵੱਧ ਚਵਾ ਦਾਂਗੇ।
ਸੋ 24 ਲੀਟਰ ਤੁਸੀਂ ਚੋ ਕੇ ਤਸੱਲੀ ਕਰਨੀ ਆ, 95,000 ਦੀ ਕੀਮਤ ਆ। ਸੋ ਵਹਿੜ ਬੜੀ ਸਾਫ ਸੁਥਰੀ ਆ। ਬਾਕੀ ਜਿੱਥੋਂ ਤੱਕ ਕਿਸੇ ਭਰਾ ਨੇ ਚਵਾਈ ਆ, ਉਹ ਵੀਡੀਓ ਕਾਲ ਤੇ ਤੁਸੀਂ ਵੇਖ ਸਕਦੇ ਜੇ, ਇੱਕ ਟਾਈਮ ਦੋ ਟਾਈਮ ਇੱਥੇ ਆਣ ਕੇ ਕਰ ਸਕਦੇ ਜੇ। ਹੈ ਠੰਡੀ ਧੀਰੀ ਹੈ ਡਾਕਟਰ?
ਇਹ ਸੰਧੂ ਸਾਹਿਬ ਆਪਾਂ ਨਾ ਪਹਿਲੋਂ ਤੇ ਰਾਤੀ ਜਦੋਂ ਗਾਂ ਲਈ ਸੀ ਨਾ, ਕੱਲ ਹੀ ਆਪਾਂ ਸਾਰਾ ਮਾਲ ਲਿਆ ਵਾ, ਤੇ ਸਵੇਰੇ ਫਿਰ ਮੈਂ ਪਾਪਾ ਨੂੰ ਭੇਜ ਕੇ ਫਿਰ ਸਵੇਰੇ ਚਵਾਈ ਕਰਾਈ ਉਹਦੀ, ਚੋ ਕੇ ਫਿਰ ਲਿਆਂਦੀ, ਕਿਉਂਕਿ ਇਸ ਤਰ੍ਹਾਂ ਕਿਸੇ ਨੂੰ ਗਰੰਟੀ ਨਹੀਂ ਦਿੱਤੀ ਜਾਂਦੀ, ਕਿਉਂਕਿ ਆਨਲਾਈਨ ਆਪਾਂ ਕੰਮ ਕਰੀਦਾ ਵਾ।
ਹਾਂਜੀ, ਹਾਂ ਠੀਕ ਆ ਜੀ, ਸਹੀ ਹੈ ਵੀਰੇ। ਨਹੀਂ ਆਪਾਂ ਤਸੱਲੀ ਕੀਤੀ ਹੋਊਗੀ ਤੇ ਦਵਾਂਗੇ।
ਹਾਂਜੀ ਹਾਂਜੀ, ਤਸੱਲੀ ਕੀਤੀ ਤੇ ਫਿਰ ਆਪਾਂ ਭੇਜਣੀ ਕਿਸੇ ਨੂੰ ਨਾ। ਹੁਣ ਦੋ ਟਾਈਮ ਚਵਾਈ ਹੋ ਗਈ ਆਪਣੀ, ਤੇ ਅਗਲੇ ਨੇ ਵੀ ਮੈਨੂੰ ਵਿਖਾਈ ਸੀ ਕਾਪੀ, ਪਰ ਮੈਂ ਉਹਦੀ ਯਕੀਨ ਨਹੀਂ ਕੀਤਾ, ਕਿਉਂਕਿ ਜਿੰਨਾ ਚਿਰ ਆਪ ਨਾ ਤਸੱਲੀ ਕੀਤੀ ਹੋਵੇ ਓਨਾ ਚਿਰ ਨਹੀਂ ਕਿਸੇ ਨੂੰ ਦਾਅਵਾ ਦੇ ਸਕਦੇ।
ਲਓ ਵੀ ਭਰਾਵੋ, ਹਾਂ ਹਾਂ ਨਹੀਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਦੋਸਤੋ, ਇਹ ਗੱਲਾਂ ਬੜੀਆਂ ਜ਼ਰੂਰੀ ਆ, ਪਹਿਲਾਂ ਤਸੱਲੀਆਂ ਆਪ ਕੀਤੀਆਂ ਹੋਣ ਤੇ ਫਿਰ ਸ਼ਹਿਦੀਆਂ ਦਿੱਤੀਆਂ ਜਾਂਦੀਆਂ ਨੇ, ਤਸੱਲੀਆਂ ਦਿੱਤੀਆਂ ਜਾਂਦੀਆਂ ਨੇ।
ਕਿਉਂਕਿ ਪਹਿਲੋਂ ਤਾਂ ਸੰਧੂ ਸਾਹਿਬ ਆਪਾਂ ਪੈਸੇ ਲਾਉਣੇ ਆ, ਫੇਰ ਹੀ ਕਿਸੇ ਨੇ ਲਾਉਣੇ ਆ।
ਹਾਂ ਬਿਲਕੁਲ,
ਪਹਿਲੋਂ ਆਪ ਦੀ ਤਸੱਲੀ ਜ਼ਰੂਰੀ ਆ ਹਰ ਡੰਗਰ ਦੀ।
ਹਾਂ
ਬਾਕੀ ਆਪਾਂ ਕਿਸੇ ਹਰ ਵੀਡੀਓ 'ਚ ਕਹੀਦਾ ਸੰਧੂ ਸਾਹਿਬ, ਪਿੱਛੇ ਦੀ ਤੇ ਭੂਰ ਦੀ ਆਪਣੀ ਗਰੰਟੀ 'ਚ, ਕੋਈ ਵੀ ਪਸ਼ੂ ਲੈ ਲੇ।
ਹਾਂ ਬਿਲਕੁਲ। ਇੱਕ ਡਾਕਟਰ ਸਾਹਿਬ ਆਪਣੇ ਭੈਣ ਭਰਾਵਾਂ ਨਾਲ ਕਰ ਦਈਏ ਨੰਬਰ ਸਾਂਝੇ।
ਹਾਂ ਸੰਧੂ ਸਾਹਿਬ, 84 ਤੇ 79 33549, 84 ਤੇ 79 33549। ਪਿੰਡ ਆਪਣਾ ਜੀ ਵੱਡੇ ਸਭਰਾ ਆ ਜੀ।
ਹਾਂ, ਹੋਰ ਕੋਈ ਗੱਲਬਾਤ?
ਹਾਂਜੀ, ਬਸ ਗੱਲਾਂ ਬਾਤਾਂ ਸੰਧੂ ਸਾਹਿਬ, ਕਿਰਪਾ ਜੀ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਜੀ, ਤੁਹਾਡੇ ਪੈਰਾਂ ਪਿੱਛੇ ਕੰਮ ਕਾਰ ਚੱਲੀ ਜਾਂਦੇ ਆ।
ਹਾਂ ਨਹੀਂ ਨਹੀਂ, ਉਹ ਸੱਚੇ ਪਾਤਸ਼ਾਹ ਦੀ ਬਿਲਕੁਲ ਨਿਗਰਾਨੀ ਜੀ ਸਾਰਾ ਕੁਝ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਮਿਹਰ ਬਣੀ ਰਵੇ ਮਾਲਕ ਦੀ।
ਹਾਂ ਹਾਂ, ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਐਨੀਮਲ ਆਪਾਂ ਤੁਹਾਨੂੰ ਅੱਜ ਟੋਟਲ 7 ਦਿਖਾਤੇ ਆ ਡਾਕਟਰ ਸਾਹਿਬ ਹੋਣਾਂ ਦੇ ਫਾਰਮ ਤੋਂ। ਬੁਰਜ ਡੇਅਰੀ ਫਾਰਮ ਤੁਸੀਂ ਵਿਜ਼ਿਟ ਕਰਨੀ ਹੈ, ਲੋਕੇਸ਼ਨ ਲਾ ਕੇ ਵੀ ਪਹੁੰਚ ਸਕਦੇ ਜੇ। ਵੱਡੇ ਸਭਰਾ ਇੱਕੋ ਇੱਕ ਪਿੰਡ ਆ ਮਾਝੇ ਦੇ ਵਿੱਚ ਦੋਸਤੋ, ਵੱਡੇ ਸਭਰਾ, ਠੀਕ ਹੈ ਜੀ। ਇੱਕ ਪਾਰਲਾ ਸਭਰਾ, ਛੋਟੇ ਸਭਰਾ, ਫਤਿਹਗੜ੍ਹ ਸਭਰਾ ਵੱਜਦਾ, ਸ਼ਹੀਦ ਸ਼ਾਮ ਸਿੰਘ ਅਟਾਰੀ, ਠੀਕ ਹੈ ਜੀ। ਇਹ ਵੱਡੇ ਸਭਰਾ ਪਿੰਡ ਆ, ਹਰੀਕੇ ਪੱਤਨ ਤੋਂ 10-12 ਕਿਲੋਮੀਟਰ ਦੀ ਦੂਰੀ ਆ, ਸਤਲੁਜ ਦਰਿਆ ਬਿਲਕੁਲ ਨਜ਼ਦੀਕ ਆ। ਆਓ ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।